ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਗਗਨ ਜੀ, ਸਭ ਠੀਕ ਠਾਕ ਬਾਈ ਜੀ?
ਬੜੀ ਕਿਰਪਾ ਬਾਬਾ ਦੀਪ ਸਿੰਘ ਦੀ, ਹਾਂਜੀ।
ਚਲੋ, ਮੇਰਾ ਰੱਖੇ ਬਾਬਾ ਕਿ ਨਹੀਂ ਆਦਾ ਫਿਰ।
ਹੋਰ ਸੁਣਾਓ? ਹਾਂਜੀ, ਅੱਜ ਪੰਜ ਨਾਗ ਆ, ਨਾਗ ਤੇ ਕੱਲ ਸੱਤ ਸੀ। ਕੱਲ ਇੱਕ ਮੇਲਾ ਸੀ ਸ਼੍ਰੀ ਗੁਰੂ ਅਰਜਨ ਦੇਵ ਦਾ ਆਪਣੇ, ਬਹੁਤ ਵੱਡਾ ਹੁੰਦਾ ਆ ਗਾੜੇ ਪਛਾੜੇ।
ਹਾਂ, ਅੱਛਾ, ਤੇ ਅਗਾੜੇ ਪਿਛਾੜੇ ਨਾ ਮੈਚ ਵੀ।
ਹਾਂਜੀ, ਕਬੱਡੀ ਬੜੀ ਚੰਗੀ ਸੀ।
ਅੱਛਾ, ਚੰਗਾ ਮੈਚ ਮੁਝੇ।
ਹਾਂ, ਇੱਕ ਜੋਗੇਵਾਲ ਦੀ ਟੀਮ ਸੀ ਬਹੁਤ ਵੱਡੀ,
ਠੀਕ ਹੈ। ਜੋਗੇ ਕਿਹੜਾ ਆ?
ਜੋਗੇਵਾਲ, ਹਾਂਜੀ, ਮਖੂ ਵਾਲਾ।
ਜੋਗੇ ਵਾਲਾ, ਮਖੂ ਵਾਲਾ।
ਇਹ ਤੇ ਇੱਕ ਅੰਮ੍ਰਿਤਸਰ ਦਾ ਤੇਜਾ ਸਿੰਘ ਗੋਪੀ ਦੀ ਟੀਮ ਸੀ, ਚੰਗੀ, ਮੀਰਾ ਕੋਟ ਆਇਆ ਸੀ।
ਚੰਗਾ ਚੱਲਿਆ ਕੰਮ। ਚਲੋ ਚਲੋ
ਚੰਗੀ ਟੀਮ ਹੀ, ਚੰਗਾ ਘੋਲ ਤਗੜੇ ਹੋਏ, ਕਬੱਡੀ ਚੰਗੀ ਕਰਾਉਂਦੇ ਸਾਡੇ ਪਿੰਡ ਦੇ ਨਾ, ਬਾਹਰ ਬੜੇ ਆ।
ਅਜੇ। ਹਾਂ, ਬਸ ਬਸ।
ਹਾਂ, ਬਾਹਰ ਬੜੇ ਉਹ ਕਰਾਉਂਦੇ ਕਬੱਡੀ।
ਅੱਜ ਫਿਰ ਇੱਧਰ ਵੀ ਘੋਲ ਚੰਗੇ ਲੱਗਦੇ ਆ।
ਇਹ ਅੱਜ ਇੱਧਰ ਵੀ ਘੋਲ ਚੰਗੇ ਹੀ ਆ।
ਹੈਂ?
ਇੱਕ ਆਪਣੇ ਨੀਲੀ ਦੀ ਆ ਮਹੀਂ ਮੀਣੀ, ਸੂਆ ਸੰਦੀਪ ਜੀ ਝੂਠ ਨਹੀਂ ਮਾਰਨਾ, ਚੌਥਾ ਸੂਣੀ ਆ।
ਹਾਂ ਹਾਂ।
ਅਕਸਰ ਜਿਹਨੇ ਤਿੰਨ ਸੂਏ ਪੀਤੇ ਆ ਨਾ, ਕਿ ਕਰਤੂਤ ਦੇ ਪੀਤੇ ਆ।
ਸਿੰਘ ਹਿਲਦੇ ਆ।
ਸਿੰਗ ਇੱਕ ਹਿਲਦਾ, ਇੱਕ ਨਹੀਂ ਹਿਲਦਾ।
ਹਾਂ
ਤੇ ਮੀਣੀ ਆ, ਤੇ ਹੁਣ ਇਹਦੇ ਥੱਲੇ 9 ਕਿਲੋ ਦੁੱਧ ਤੇ 7 ਮਹੀਨਿਆਂ ਦੀ ਸੰਦੀਪ ਸਿੰਘ ਗੱਭਣ ਆ।
ਹਾਂ। ਵਾਹ,
ਪਾਈਪਲਾਈਨ ਵਿਖਾ ਦੇ, ਥਣ ਵਿਖਾ ਦੇ, ਇੱਧਰ ਮਗਰੋਂ ਵਿਖਾ ਦੇ।
ਚੰਗੀ ਮੈਂ ਹਨਾ।
ਵੇਚੀ ਦੱਸਾਂ ਨਾ ਕਿਉਂ ਆ, ਉਹ ਫੈਮਿਲੀ ਸਾਰੀ ਬਾਹਰ ਚਲ ਗਈ ਆ।
ਹਾਂ, ਅੱਛਾ,
ਹਾਂ, ਆ ਛੇਵੀਂ ਮੈਂਹ ਆ ਗਈ, ਵੇਖ ਮਗਰੋਂ ਹੈ ਤਾਂ ਨਹੀਂ ਪੰਡ ਤੇ ਸੱਜਣਾ ਮਈਆਂ ਜਿੰਨੀ ਤੇ ਹੁਣ ਵੀ ਹੈਗੀ ਆ।
ਵਾਹ ਜੀ, ਨਹੀਂ ਚੰਗੇ। ਬਿਲਕੁਲ ਬਿਲਕੁਲ। ਨਹੀਂ, ਮੈਂ ਹੀ ਬੜੀ ਵੱਡੀ ਆ।
ਆਪਾਂ ਨਹੀਂ ਕੁਛ ਕਹਿਣਾ।
ਹਾਂ,
ਉਹਨਾਂ ਆਖਿਆ ਕਿ 22 22.5 ਕਿਲੋ ਦੁੱਧ ਦਿੱਤਾ। ਉਹਨੇ ਬਜ਼ੁਰਗ ਨੇ ਇਹ ਗੱਲ ਕੀਤੀ, ਆਂਦਾ ਪੁੱਤਰਾ 22 22.5 ਕਿਲੋ ਦੁੱਧ ਅਸੀਂ ਚੋਇਆ ਇਹਦੇ ਥੱਲਿਓਂ, ਆਪਾਂ ਗਰੰਟੀ ਨਹੀਂ ਦੇਣੀ, ਸਮਝ ਕਰਕੇ ਕੋਈ ਵੇਖ ਲੈ ਤੇ ਮਹੀਂ ਦੇ ਉੱਤੇ ਕੈਮਰਾ ਮਾਰਦੇ, ਕਿੱਡੀ ਮਹੀਂ ਆ।
ਅੱਛਾ। ਨਹੀਂ, ਵੱਡੀ, ਬਹੁਤ ਵੱਡੀ ਮੈਂ ਆ ਵੀ।
ਹਾਂ, ਇੱਧਰ ਵੇਖ ਕਿੱਥੇ ਆਉਂਦੀ ਮਹੀਂ, ਅਗਲੇ ਬੰਨੇ ਬੰਦਾ ਨਹੀਂ ਵੇਖਣ ਦਿੰਦੀ ਇੱਕ ਦਾ ਨਾ, ਮਹੀਂ ਕਿੱਡੀ ਆ।
ਨਹੀਂ ਨਹੀਂ ਨਹੀਂ, ਮੈਂ ਹੀ ਬਹੁਤ ਵੱਡੀ ਆ ਬਈ, ਦਿਖੀ ਜਾਂਦੀ ਆ।
ਹਾਂ, ਮਹੀਂ ਦਾ ਅੰਤ ਕੋਈ ਨਹੀਂ ਸੰਦੀਪ ਸਿੰਘ। ਚਲੋ ਆਪਾਂ ਨੇ ਜਿੰਨੀ ਜੋਗੇ ਹੈਗੇ ਆ, ਕਿ ਹੋਰ ਆਪਣੇ ਵੀਰ ਭਰਾ ਤੋਂ ਹੁੰਦੀ ਨਾ ਮਹੀਂ ਹੁਣ ਵੀ 2 ਲੱਖ ਦੀ, ਕਿ ਬਰੀਡਰ ਬੰਦੇ ਤੋਂ ਹੁੰਦੀ ਮਹੀਂ ਹੁਣ ਵੀ 2 ਲੱਖ ਦੀ ਆ।
ਹਾਂ ਹਾਂ ਹਾਂ। ਨਹੀਂ, ਮੈਂ ਬਹੁਤ ਵੱਡੀ ਆ, ਵੱਡੀ ਨਾ ਨਸਲ ਆ ਮੈਂ ਤੇ ਬਿਲਕੁਲ ਹੈਗੀ।
ਹੈਗੀ ਤੇ ਨਹੀਂ, ਨਸਲ ਵਾਲੀ ਮੈਂ ਆ।
ਹਾਂ, ਤੇ ਖੋਲ ਫਿਰ ਇਹਨੂੰ ਹੀ ਖੋਲ ਲਾ ਹੁਣ ਕਰਾਂ।
ਹਾਂ, ਖੋਲੀਏ ਪਹਿਲਾਂ ਇਹਨੂੰ। ਹਾਂ, ਮੈਂ ਦਾ ਅੰਤ ਕੋਈ ਨਹੀਂ, 9 ਕਿਲੋ ਦੁੱਧ ਮੇਰੇ ਘਰੇ ਹੁਣ ਕੋਈ ਚੋ ਕੇ ਲੈ ਜੇ।
ਲਓ ਜੀ, ਚੈੱਕ ਕਰੋ ਤੋਕੜ, ਤੋਕੜ ਗੱਭਣ ਤਾਂ ਬਹੁਤ।
ਹਾਂ, 7 ਮਹੀਨਿਆਂ ਦੀ ਚੈੱਕ ਕਰਾ ਕੇ ਖੜੇ।
ਬਸ ਠੀਕ ਆ।
ਮਹੀਂ ਕਾਹਦੀ ਗੱਡੀ ਦਾ ਇੰਜਣ। ਇੱਕ ਹੋਰ ਗੱਲ ਆ, ਇਹ ਛੋਟੇ ਹਾਥੀ 'ਚ ਜਾਣ ਵਾਲੀ ਨਹੀਂ ਜੋ, ਬਲੈਰੋ 'ਚ ਜਾਊਗੀ।
ਵਾਕਿਆ ਆ। ਨਹੀਂ, ਮੈਂ ਹੀ ਬਹੁਤ ਵੱਡੀ ਆ, ਨਸਲ ਮੈਂ ਤੇ ਯਾਰ ਦੱਸ ਮਾੜੀ ਮੋਟੀ ਗੱਲ ਥੋੜਾ
ਹਾਂ ਹਾਂ, ਨਸਲ ਵੇਖ ਕਿੱਡੀ ਮੈਂ ਦੀ।
ਆ ਜਾ ਕਰਾਂ ਦੀ। ਨਹੀਂ, ਠੀਕ ਆ ਫਿਰ।
ਸੂਆ ਇਹਨੇ ਚੌਥਾ ਸੂਣਾ ਹਰਕੀ, ਚੌਥਾ ਸੂਆ, ਝੂਠ ਨਹੀਂ ਮਾਰਨਾ।
ਹੈਂ, ਠੀਕ ਆ। ਚੌਥ ਤੋਰ ਲਾ, ਤੋਰ ਲਾ, ਤੋਰ ਲਾ।
ਫੇਰ ਤੋਰ ਦੇਣੇ ਲੋ। ਹਾਂ, ਸੱਤਾਂ ਦੀ, ਪੂਰੇ ਸੱਤਾਂ ਦੀ ਡਾਕਟਰ ਲਿਆਣ ਕੇ ਕੋਈ ਚੈੱਕ ਕਰਾ ਲੇ।
ਨਹੀਂ, ਬਹੁਤ ਬਹੁਤ ਟੌਪ ਦੀ ਮੈਂ ਵਾ।
ਸੰਦੀਪ ਸਿੰਘ ਮਹੀਂ ਗਾ 3 3.5 ਲੱਖ ਦੀ ਆਪ ਸਾਡੀ ਨਿਗਾਹ ਨਾਲ ਮਹੀਂ ਹੈਗੀ ਤਿਆਰ ਕੀਤੀ।
ਬਿਲਕੁਲ, ਨਸਲ ਬਹੁਤ ਆ ਮੈਂ ਤੇ।
ਨਸਲ ਬੜੀ ਮੈਂ ਦੀ ਸੰਦੀਪ ਸਿੰਘ।
ਲਓ ਜੀ, ਚੈੱਕ ਕਰੋ ਨਸਲ, ਲੈ ਚੈੱਕ ਦੇ ਟਾਈਮ ਸੇ ਅੱਜ ਹੀ ਵੀਡੀਓ ਆਏ।
ਹਾਂ, ਪਾਕਿਸਤਾਨੀ ਰਵੇ ਦੀ ਮਹੀਂ ਆ, ਪੁਰਾਣਾ ਰਵਾ ਉਹਨਾਂ ਤੋਂ।
ਹਾਂ ਹਾਂ,
ਉਹ ਆਂਦੇ ਸਾਡੇ ਤੋਂ ਜੋ ਆਂਦਾ ਹੁਣ ਐਂਡ ਕੀਤਾ ਹੁਣ ਕਹੀਂ ਮਾਲ ਦਾ।
ਠੀਕ ਆ।
ਹਾਂ, ਉਹ ਆਂਦਾ ਸਾਰੀ ਫੈਮਿਲੀ ਸਾਡੀ ਬਾਹਰ ਆ,
ਆ ਦੇਖ, 17 ਤਰੀਕ ਆ, ਅੱਜ ਹੀ ਵੀਡੀਓ ਆਇਆ ਨਹੀਂ ਬਾਈ ਇਹਨਾਂ ਦੀ ਨਵੀਂ ਵੀਡੀਓ।
ਪਰ ਜਿਹੜਾ ਵੀਰ ਆਪਣਾ ਮਹੀਂ ਲੈ ਗਿਆ ਨਾ, ਯਾਦ ਕਰੂ ਮਹੀਂ।
ਹਾਂ, ਚਲੋ।
ਹਾਂ
ਤੇ ਗਗਨ ਬਾਈ, ਫਿਰ ਇਹਦੀ ਕੀਮਤ ਹੁਣ?
ਸੰਦੀਪ ਸਿੰਘ, ਮਹੀਂ ਤੇ ਹੁਣ ਵੀ 1.5 ਲੱਖ ਦੀ ਵੇਚਦੀ ਆ, ਆਪਾਂ ਮੁੱਲ ਕਰਨਾ 1.40, ਹਾਂ ਤੇ ਨਾ 1.30 ਦੀ ਮਹੀਂ ਦੇਣੀ ਆ।
ਹਾਂ ਹਾਂ, ਚਲੋ 1.25 ਦੀ।
5000 ਹੋਰ ਛੋਟ ਕਰੂ, ਸਵਾ ਦੀ ਜੈਸ ਨੂੰ ਮਹੀਂ ਦੇਣੀ। 7 ਮਹੀਨਿਆਂ ਦੀ ਗੱਭਣ, 9 ਕਿਲੋ ਦੁੱਧ, ਦੋ ਡੰਗ ਚੋਲੇ, ਤਿੰਨ ਚੋਲੇ, ਤੇ ਬਾਕੀ ਆਪਦੀ ਸਮਝ ਕਰ ਲੱਗੀ ਗਾ ਕਿੰਨੇ ਵਾਲੀ ਆ, ਤੇ ਡਾਕਟਰ ਲਿਆਣ ਕੇ ਚੈੱਕ ਕਰਾ ਲੇ।
ਹਾਂ, ਬਸ ਠੀਕ। ਚਲੋ, ਬਸ ਠੀਕ ਆ, ਬਿਲਕੁਲ ਜਾਣ ਦੋ ਕਰਾਂ।
ਆਹ ਝੋਟੀ ਆਪਣੀ ਢੁੱਕੀ ਆ ਝੋਟੀ, ਇਹ ਵੀ ਪਰੇ ਬਾਤਾਂ ਹੀ ਇੱਧਰ ਸੰਦੀਪ ਸਿੰਘ।
ਗੱਬਣਾ
ਗੱਬਣ ਗੱਬਣ, ਅਜੇ ਸੂੰਦੀ ਨਹੀਂ 5-4 ਦਿਨ ਤੇ।
ਲੈ। ਅੱਛਾ,
ਨਸਲ ਵੇਖ, ਹੈਗੀ ਜਾਮਨੂੰ ਵਰਗੀ ਤੇ ਨਹੀਂ?
ਵਾਕਿਆ ਹੈਗੀ ਬਾਈ।
ਹਾਂ।
ਲਓ ਜੀ।
ਆਪਾਂ ਨਹੀਂ ਉਧਰ ਗਏ, ਹਰਿਆਣਾ ਨਹੀਂ ਜੀਨ ਆਪਾਂ ਲਈ ਇਧਰੋਂ, ਪਰ ਝੋਟੀ ਉਹਨਾਂ ਤੋਂ ਉਧਰੋਂ ਆਈ ਓ।
ਲਓ ਜੀ, ਇਹ ਵੀ ਚੈੱਕ ਕਰੋ ਕਰਾਂ ਦੀ। ਇਹ ਵੀ ਮੈਂ ਦੁੱਧ ਵਾਲੀ ਆ ਤੇ ਵੱਡੀ ਮੈਂ ਪੂਰੀ।
ਵੈ ਨਸਲ ਝੋਟੀ ਦੀ ਸ਼ਾਹੀ ਵੇ ਕੁੜੀ ਆ, ਜੱਤ ਵਾਲੀ ਝੋਟੀ ਆ, 15-16 ਕਿਲੋ ਵਾਲੀ।
ਬਿਲਕੁਲ। ਆਹ ਦੇਖੋ ਕਰਾਂ ਦੀ। ਨਹੀਂ ਠੀਕ ਆ।
ਕੱਟੀ ਦਾ ਇਹਦਾ ਵੀ ਨਹੀਂ ਅੰਤ ਸੰਦੀਪ ਸਿੰਘ ਕੋਈ।
ਹੈਂ?
ਕੱਟੀ ਇਹ ਵੀ ਬਹੁਤ ਚੰਗੀ, ਓਨੀ ਗਾਂਹ ਤੇ ਓਨੀ ਪਛਾਂ ਜੁੜੀ ਫਿਰਦੀ ਹੈ।
ਐਂਡ ਹੀ ਹੈਗੇ, ਐਂਡ ਹੀ ਆ, ਐਂਡ ਹੀ ਆ, ਐਂਡ ਹੀ ਆ।
ਝੋਟੀ ਬਹੁਤ ਸੁਥਰੀ ਸੰਦੀਪ ਸਿੰਘ।
ਗਗਨ ਬਾਈ, ਫਿਰ ਇਹਦੀ ਕੀਮਤ ਆ?
ਡੇਢ ਦੀ ਦੇ ਦਈਏ। ਹਾਂ ਤੇ ਨਾਲ ਇੱਕ 40 ਦੀ ਮਹੀਂ ਦੇਣੀ, 5000 ਛੋੜ, 35 ਦੀ ਜੈਸ ਨੂੰ ਮਹੀਂ ਦੇਣੀ, ਬਾਹਰ ਨਾ ਮਹੀਂ ਇੰਨੇ ਦੀ ਮਿਲੂ।
ਇੱਕ। ਚਲੋ ਜਾਣ ਤੋਂ ਬਗੈਰ ਨੂੰ।
ਹਾਂ, ਕੋਈ ਮੇਰਾ ਵੀਰ ਭਰਾ ਵਪਾਰੀ ਖੜ ਕੇ ਵੇਚ ਵੀ ਸਕਦਾ ਜੇ ਵੀ ਝੋਟੀ 2 ਰੁਪਈਏ ਹੈਗੇ। ਹਾਂ,
ਬਸ ਠੀਕ ਆ, ਠੀਕ ਆ, ਚੱਲਣ ਦੇ ਕਰਾਂ ਦੇ ਤੇ ਆ।
ਆ ਜਿਹੜੀ ਝੋਟੀ ਦਾ ਬੱਚਾ ਮਰ ਗਿਆ ਸੰਦੀਪ ਸਿੰਘ।
ਅੱਛਾ,
ਹਾਂ, ਇਹਨੂੰ ਕੱਲ ਮੈਂ ਆਪਦੇ ਹੱਥੀਂ ਟੀਕਾ ਕਰਾਇਆ, ਦੁੱਧ ਹੋਊ ਇਹਦੇ ਥੱਲੇ 9-10 ਕਿਲੋ।
ਭਰਾ ਦਾ 9-10 ਕਿਲੋ ਹੈ।
ਹਾਂ ਹਾਂ, ਕੱਲ ਮੈਂ ਕਰਾਤਾ ਟੀਕਾ ਇਹਨੂੰ।
ਲਓ ਜੀ, 9-10 ਕਿਲੋ ਦੁੱਧ ਆ ਜੀ।
ਹਾਂ, ਪਰ ਕੱਟੀ ਇਹ ਵੀ ਬਹੁਤ ਚੰਗੀ। ਹਾਂ, ਮਾੜੀ ਜਿਹੀ ਹੈਗੀ ਪਰ ਧਾਰ ਦਾ ਨਹੀਂ ਫਰਕ, ਝੂਠ ਨਹੀਂ ਮਾਰ ਕੇ ਦੇਣੀ।
ਆ ਦੇਖੋ, ਆ ਸਾਈਡ ਸੂਡ ਹੈਗੀ ਮਾੜੀ ਮੋਟੀ ਕਿ ਨਹੀਂ?
ਹਾਂ, ਕਰਨ ਨੂੰ ਬਰਾਬਰ ਕਰ ਦੋ ਪਰ ਉਹ ਕੰਮ ਨਹੀਂ ਕਰਨਾ।
ਠੀਕ ਆ। ਹੂੰ ਹੂੰ ਹੂੰ
ਮਾੜਾ ਜਿਹਾ 19 21 ਦਾ ਹੈਗੀ, ਗਾਂਹ ਪਿਛਾਂਹ ਕਰਦੀ ਆ, ਧਾਰ ਦਾ ਨਹੀਂ ਫਰਕ ਹੈਗਾ।
ਬਸ ਠੀਕ ਆ।
ਤੇ ਝੋਟੀ ਬਹੁਤ ਚੰਗੀ ਆ, ਕੱਲ ਟੀਕਾ ਕਰਾਤਾ, 9-10 ਕਿਲੋ ਦੁੱਧ ਆ ਕੱਟੀ ਥੱਲੇ।
ਚਲੋ ਚਲੋ, ਠੀਕ ਆ ਫਿਰ, ਠੀਕ ਆ।
ਹਾਂ,
ਲਓ ਜੀ, ਆ ਦੇਖੋ ਕਰਾਂ ਦੇ।
ਮੁੱਲ ਇਹਦਾ ਜਾਇਜ਼ ਹੀ ਆ, 80 85 ਕੋਈ ਨਹੀਂ, ਹਾਂ ਨਾ 75, 5000 ਛੋੜ, ਪੂਰੇ 70 ਦੀ ਦੇਣੀ ਆ।
ਹੈਂ, ਚੱਲਣ ਦੇ 70 ਜੀ।
ਹਾਂ, ਮੁੱਲ ਛੋਟੇ ਹੀ ਆ।
ਚਲੋ ਠੀਕ ਆ। ਬਸ ਨਿੱਕੇ ਨਿੱਕੇ।
ਆ ਮੀਣੀ ਢਾਲੀ ਝੋਟੀ ਵੇਖ ਕਿੱਡੀ ਸਾਫ, ਦੁੱਧ 7-8 ਕਿਲੋ ਸੰਦੀਪ ਸਿੰਘ।
ਗੱਬਣ ਗੁੱਬਣ ਹੈ ਨਹੀਂ?
ਨਾ ਨਾ, ਗੱਬਨ ਨਹੀਂ ਹੈਗੀ, ਗਲਤ ਗੱਲ ਨਹੀਂ ਕਰਨੀ, ਜਿਹਨੂੰ ਭਰਿਆ ਉਹਨੂੰ ਦੱਸਾਂਗੇ ਗੱਬਨ ਨਹੀਂ ਹੈਗੀ।
ਅੱਛਾ, ਬਿਲਕੁਲ ਬਿਲਕੁਲ।
ਢਾਈਆਂ ਦੀ, ਢਾਈਆਂ ਤਿੰਨਾਂ ਦੇ ਅੰਦਰ ਬਾਹਰ ਦੀ ਸੂਈ ਆ ਝੋਟੀ ਦੇ, 7 ਕਿਲੋ ਦੁੱਧ ਆ।
ਲਓ ਜੀ, ਇਹ ਵੀ ਚੈੱਕ ਕਰੋ ਕਰਾਂ ਜੀ।
ਹਾਂ, ਇੱਕ ਸਿੰਗ ਮੀਣਾ ਜੋ ਤੇ ਇੱਕ ਕੁੰਡਾ ਜੋ, ਤੇ ਪਹਿਲਾ ਹੀ ਸੂਆ ਸੂਈ ਜੋ।
ਬਸ ਠੀਕ ਆ। ਪਹਿਲਾ ਸੂਆ ਹਨਾ?
ਹਾਂ, ਪਹਿਲਾ ਪਹਿਲਾ ਹੀ।
ਠੀਕ ਆ। ਆਹ ਦੇਖੋ।
ਸਾਹ ਸੂ ਬਹੁਤੀ ਯਾਰੀ ਠੰਡੀ ਬੜੀ ਸੰਦੀਪ ਸਿੰਘ, ਪਹਾੜੇ ਦੇ ਮਿਲੂ, ਟੀਕਾ ਲਵੇ ਝੋਟੀ ਮੇਰੀ ਵੇਖ ਹੈ ਤਾਂ ਨਹੀਂ ਘਟੀ।
ਨਹੀਂ ਠੀਕ ਆ। ਹਾਂ, ਇਹਦਾ ਮੁੱਲ ਫਿਰ?
ਮੁੱਲ ਸੰਦੀਪ ਦਾ 60 ਦੀ ਦੇ ਦਈਏ।
55 ਦੀ।
ਹਾਂ ਤੇ ਨਾ 55 ਦੀ ਦੇਣੀ, 2000 ਛੋੜ ਕੇ ਜੈਸ ਨੂੰ 53 ਦੀ ਦੇਣੀ ਆ, ਜੇ ਚੋਂ ਛੋੜ ਹੀ ਹੋਣੀ ਜੋ।
ਚਲੋ 53, ਬਸ ਠੀਕ ਆ, ਚੱਲਣ ਦੇ ਕਰਾਂ ਦੇ।
ਹਾਂ ਹਾਂਜੀ,
ਤੇ ਪਰਲੀ ਮੀਨੀ?
ਮੀਣੀ ਸੰਦੀਪ ਸਿੰਘ ਉਦੋਂ ਚੈੱਕ ਨਹੀਂ ਹੋਈ, ਆਪਾਂ 6 ਮਹੀਨਿਆਂ ਦੀ ਦੱਸੀ ਸੀ।
ਹਾਂ
ਕੱਲ ਮੈਂ ਚੈੱਕ ਕਰਾਈ ਆ ਡਾਕਟਰ ਸੱਦ ਕੇ, ਸੱਤਾਂ ਦੀ ਗੱਭਣ ਜੋ, ਅੱਠਵਾਂ ਚੱਲਣ ਵਾਲਾ ਜੋ, ਆਪਾਂ ਸੱਤਾਂ ਦੀ ਕਰਕੇ ਦੇਣੀ, ਡਾਕਟਰ ਕੋਈ ਦੁਬਾਰੇ ਫੇਰ ਲੈ ਆਵੇ।
ਹਾਂ ਹਾਂ, ਠੀਕ ਆ।
ਹਾਂ, 7 ਮਹੀਨਿਆਂ ਦੀ ਜੋ ਪੂਰੀ ਏ।
ਹੁਣ 7 ਮਹੀਨੇ ਦੀ ਆ।
ਹਾਂ, ਚੈੱਕ ਕਰਾਉਣ ਵਾਲੀ ਸੀ।
ਲਓ ਜੀ, 7।
ਹਾਂ, ਉਦਣ ਵੇਖਦੀ ਵੀ ਸੀ।
ਪਹਿਲਾਂ ਸੂਆ ਸੂਣੀ ਹੈ ਨਾ? ਹਾਂ,
ਆਹੋ, ਤੇ ਉਹ ਵੀਰ ਕਹਿੰਦਾ ਚੈੱਕ, ਮੈਂ ਮੈਨੂੰ ਇੱਕ ਨਾ ਸ਼ੱਕ ਕਢਾ ਲੈਂਦੇ ਕਿੰਨੇ ਚਿਰ ਦੀ ਆ, ਬਾਅਦ ਚ 5-10 ਦਿਨ ਉੱਤੇ ਲੈ ਜੇ ਤੇ। ਹਾਂ, ਪਹਿਲਾ ਪਹਿਲਾ ਪੂਰੇ ਸੱਤਾਂ ਦੀ ਨਿਕਲੀ ਆ।
ਪਹਿਲਾ ਸੂਆ ਸੂਣੀ ਆ। ਇਹਦੀ ਕੀਮਤ ਫਿਰ?
ਕੀਮਤ ਸੰਦੀਪ ਸਿੰਘ ਇਹ ਵੀ 70 ਦੀ ਦੇਣੀ ਆ, 2000 ਛੋਟ ਕਰਾਂਗੇ ਵਿੱਚੋਂ, 68,000 ਦੀ।
65,000 ਦੀ?
ਹੈਂ?
65,000 ਦੀ।
65 ਦੀ ਦੇ ਦਾਂਗੇ ਚੱਲ।
ਚਲੋ ਜਾਣ ਦੇ ਬਸ, ਠੀਕ।
ਡਰਦੀ ਥੋੜਾ ਜਿਹਾ ਕੈਮਰੇ ਤੋਂ ਨਾ, ਬਾਹਰ ਨਹੀਂ ਕੱਢੀ।
ਬਸ ਆਹੀ ਆ।
ਭਾਰ ਦੀ ਗਰੰਟੀ ਹੋਊ।
ਬਸ ਠੀਕ ਆ।
ਜੋ ਵੀਡੀਓ ਦਾ ਜਾਂ ਮੈਂ ਝੋਟੀ ਭਾਰ ਪਾਏ ਤੇ ਮੈਂ ਗਰੰਟੀ ਦਊਂਗਾ।
ਚਲੋ ਦੇਖੋ ਜੀ, ਆਹੀ ਪਸ਼ੂ ਸੇਲ ਆ ਤੇ ਬਾਕੀ ਪਸ਼ੂ ਬਹੁਤ ਸੋਹਣੇ ਆ, ਵੱਡੀਆਂ ਮਈਆਂ। ਇੱਕ ਵਾਰ ਨੀਲੀ ਫੇਰ ਚੈੱਕ ਕਰੋ, ਬਹੁਤ ਵੱਡੀ ਮੈਂਹ ਵਾ ਨੀਲੀ। ਜਿਹੜਾ ਮੇਰਾ ਵੀਰ ਲੈ ਗਿਆ ਵਾ ਯਾਦ ਹੀ ਕਰੂਗਾ। ਹੁਣ ਤੁਹਾਨੂੰ ਪਤਾ ਜਿਹੜੇ ਕਾਰ ਤੋਂ ਨਸਲਾਂ ਬਣਦੀਆਂ।
ਤੋਹਫਾ ਐਵੇਂ ਸੰਦੀਪ ਸਿੰਘ, ਮਹੀਂ ਵੇ ਇੱਧਰ ਪੈਪ ਲੈਣ ਵਿਖਾ ਇੱਧਰ ਵੇ ਕੈਮਰਾ ਮਾਰ।
ਨਹੀਂ ਨਹੀਂ, ਨਹੀਂ, ਬਹੁਤ ਚੰਗੀ ਮੈਂ ਉਹ ਮਾੜੇ ਨੇ।
ਤੇ ਚਵਾਈ ਐਡੀ ਲੱਗੀ, ਮੋਟਰ ਹੀ ਚੱਲਦੀ।
ਚਲੋ ਚਲੋ ਬਸ।
ਤਸੱਲੀ ਕਰਕੇ ਖੜੇ, ਚੈੱਕ ਕਰਾ ਕੇ ਖੜੇ ਆਪਦੀ।
ਬਸ ਠੀਕ ਆ।
ਨੰਬਰ ਆਪਣਾ 8871173029, ਪਿੰਡ ਜੀਓ ਵਾਲਾ, ਜ਼ਿਲ੍ਹਾ ਤਰਨਤਾਰਨ। ਸਤਿ ਸ਼੍ਰੀ ਅਕਾਲ ਜੀ।